ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਸੋ ਦੋਸਤੋ, ਵਿਸ਼ਾ ਅੱਜ ਦਾ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਹੜ੍ਹ ਆਏ ਨੇ। ਪੰਜਾਬ ਦਾ ਗੁਰਦਾਸਪੁਰ ਏਰੀਆ ਤਕਰੀਬਨ ਸਾਰਾ ਹੀ ਡੁੱਬ ਚੁੱਕਾ ਹੈ। ਸੋ ਅੱਜ ਅਸੀਂ ਇੱਥੇ ਆਏ ਸੀ, ਨੁਕਸਾਨ ਅਸੀਂ ਦੇਖ ਰਹੇ ਸੀ, ਸੜਕਾਂ ਦੇ ਉੱਤੇ ਵੀ ਪਾਣੀ ਆ ਚੁੱਕਾ ਹੈ। ਨੁਕਸਾਨ ਅਸੀਂ ਦੇਖ ਰਹੇ ਸੀ, ਲੋਕਾਂ ਦੇ ਘਰ ਜਿਹੜੇ ਸੀ ਉਹ ਡੁੱਬ ਚੁੱਕੇ ਨੇ। ਭੁੱਖਮਰੀ ਇਸ ਸੜਕਾਂ ਦੇ ਉੱਤੇ ਅੱਜ ਵੇਖਣ ਨੂੰ ਮਿਲੀ ਸੀ। ਸੋ ਦੋਸਤੋ, ਅਸੀਂ ਇੱਕ ਛੋਟੇ ਜਿਹੇ ਘਰ ਦੇ ਵਿੱਚ ਆਏ ਸੀ, ਲੰਘਦੇ ਲੰਘਦੇ ਇਹ ਘਰ ਤਕਰੀਬਨ ਤਕਰੀਬਨ ਸਾਰਾ ਹੀ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕਾ ਹੈ। ਸੋ ਅੱਜ ਆਪਾਂ ਗੱਲ ਕਰਦੇ ਹਾਂ ਵੀਰ ਜੀ ਹੋਣਾਂ ਦੇ ਨਾਲ, ਜਿਨ੍ਹਾਂ ਦਾ ਇਹ ਘਰ ਹੈ। ਉਹਨਾਂ ਨੂੰ ਪੁੱਛਦੇ ਹਾਂ ਵੀ ਕੀ ਤੁਹਾਡੇ ਨਾਲ ਵਾਪਰਿਆ ਉਸ ਦਿਨ, ਜਿਸ ਦਿਨ ਪਾਣੀ ਆਇਆ ਸੀ, ਤੇ ਅੱਜ ਕਿਹੜੇ ਹਾਲਾਤਾਂ ਦੇ ਵਿੱਚ ਉਹ ਗੁਜ਼ਰ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਮੈਂ ਦੇਖ ਰਿਹਾ ਸੀ ਤੁਹਾਡੇ ਤੇ ਬਹੁਤ ਹੀ ਦੁੱਖਾਂ ਦਾ ਪਹਾੜ ਢਹਿ ਚੁੱਕਾ ਹੈ। ਪਹਿਲਾਂ ਤਾਂ ਮੈਨੂੰ ਆਪਣਾ ਜਿਹੜਾ ਸੀ ਤੁਸੀਂ ਨਾਮ ਦੱਸੋ।
ਮੇਰਾ ਨਾਮ ਰਣਜੀਤ ਸਿੰਘ ਆ ਜੀ।
ਅੱਛਾ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਰਮਦਾਸ ਪਿੰਡ ਆ ਜੀ, ਅਵਾਨ, ਤਹਿਸੀਲ ਅਜਨਾਲਾ।
ਠੀਕ ਹੈ ਜੀ। ਇਹ ਮੈਂ ਤੁਹਾਡਾ ਘਰ ਦੇਖ ਰਿਹਾ ਸੀ ਰੋਡ ਦੇ ਉੱਤੇ ਲੰਘਦੇ ਲੰਘਦੇ, ਆ ਤੁਹਾਡਾ ਘਰ ਜਿਹੜਾ ਸੀ ਸਾਨੂੰ ਨਜ਼ਰ ਆਇਆ, ਤਕਰੀਬਨ ਸਾਰਾ ਹੀ ਜਿਹੜਾ ਹੈ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕਾ ਹੈ।
ਹਾਂਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਰਾਤ ਜਿਹੜਾ ਪਾਣੀ ਵੀ ਕਿਹੜੇ ਵੇਲੇ ਆਇਆ, ਦਿਨੇ ਆਇਆ ਜਾਂ ਰਾਤ ਆਇਆ, ਇਹ ਦੱਸਿਓ।
ਸਰ, ਸਾਡੀ ਰਿਸ਼ਤੇਦਾਰੀ ਆ ਡੇਰਾ ਬਾਬਾ ਨਾਨਕ ਕੋਲ, ਉਹਨਾਂ ਨੇ ਸਾਨੂੰ ਪਹਿਲਾਂ ਹੀ ਅਵੇਅਰ ਕਰਤਾ ਕਿ ਪਾਣੀ ਉੱਥੇ ਆ ਚੁੱਕਾ ਵਾ, ਤੁਹਾਨੂੰ ਵੀ ਖਤਰਾ ਵਾ। ਫਿਰ ਅਸੀਂ ਆਪਣਾ ਜਿਹੜਾ ਪਰਿਵਾਰ ਆ, ਜਿੱਦਾਂ ਛੋਟੇ ਬੱਚੇ ਆ, ਆਪਣੀ ਮੰਮੀਆਂ ਵਾ, ਹਨਾ, ਉਹਨਾਂ ਨੂੰ ਆਪਾਂ ਪਹਿਲਾਂ ਹੀ ਕਿਤੇ ਸੇਫ ਜਗ੍ਹਾ ਤੇ ਪਹੁੰਚਾ ਦਿੱਤਾ ਵਾ। ਤੇ ਆਪਾਂ ਜਿਹੜੇ ਮੁੰਡੇ ਮੁੰਡੇ ਸੀ, ਮੈਂ ਸੀ, ਮੇਰੇ ਤਾਇਆ ਜੀ ਦੇ ਦੋ ਬੇਟੇ ਸੀ, ਆਪਾਂ ਜਿਹੜੇ ਨੌਜਵਾਨ ਵੀਰ ਸੀ, ਉਹ ਆਪਾਂ ਇੱਥੇ ਠਹਿਰ ਗਏ, ਕਿਉਂਕਿ ਘਰ ਦੀ ਰਾਖੀ ਲਈ ਵੀ ਕੋਈ ਚਾਹੀਦਾ ਸੀ।
ਅੱਛਾ, ਹੁਣ ਫਿਰ ਘਰ ਦੀ ਜਿਹੜੀ ਆ ਦੇਖ ਰੇਖ ਉਹ ਤੁਸੀਂ ਆਪ ਕਰ ਰਹੇ ਹੋ?
ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਵਿੱਚ ਜਿਹੜਾ ਨੁਕਸਾਨ ਹੋਇਆ, ਮਾਲੀ ਨੁਕਸਾਨ ਕਿੰਨਾ ਕੁ ਹੋ ਚੁੱਕਾ ਤੁਹਾਡਾ?
ਸਰ, ਆਪਣਾ 40 ਕਿੱਲੇ ਜ਼ਮੀਨ ਆ ਜੀ ਆਪਣੀ ਮਾਲਕੀ, ਤੇ 10 ਕਿੱਲੇ ਆਪਣੀ ਠੇਕੇ ਦੀ ਜ਼ਮੀਨ ਆ। ਫਸਲ ਤੇ ਸਾਰੀ ਸਰ ਬਰਬਾਦ ਹੋ ਹੀ ਚੁੱਕੀ ਆ, ਜਿਹੜੀ ਆਪਣੀ ਮਿਹਨਤ ਆ ਉਹ ਵੀ ਬੇਕਾਰ ਹੀ ਗਈ ਆ ਜੀ।
ਠੀਕ ਹੈ। ਇਹਦੇ ਵਿੱਚ ਹਾਲੇ ਤੱਕ ਤੁਹਾਡੇ ਕੋਲ ਕੋਈ ਪ੍ਰਸ਼ਾਸਨ ਵੱਲੋਂ ਜਾਂ ਕੋਈ ਸੰਸਥਾ ਵੱਲੋਂ ਅੱਜ ਤੱਕ ਕੋਈ ਆਇਆ ਤੁਹਾਡੇ ਕੋਲ?
ਸਰ, ਪ੍ਰਸ਼ਾਸਨ ਵੱਲੋਂ ਤੇ 0% ਮਦਦ ਇੱਕ ਹਿਸਾਬ ਦੀ ਹੋਈ ਆ ਆਪਣੀ। ਹਾਲਾਂਕਿ ਜਿਹੜੇ ਆਪਣੇ ਕਿਸਾਨ ਵੀਰ ਨੇ, ਹਨਾ, ਕਿਸਾਨ ਦੇ ਜਿਹੜੇ ਬੇਟੇ ਨੌਜਵਾਨ ਵੀਰ ਨੇ, ਉਹਨਾਂ ਵੱਲੋਂ ਕਾਫੀ ਉਹਨਾਂ ਨੇ ਮਦਦ ਕੀਤੀ ਆ ਆਪਣੀ। ਉਹੀ ਆਪਾਂ ਨੂੰ ਬਸ ਰਾਹਤ ਹੈ ਇੱਕ ਹਿਸਾਬ ਦੀ, ਉਹਨਾਂ ਦੀ ਮਦਦ ਨਾਲ ਹੀ ਆਪਾਂ ਬਚੇ ਆ ਜੀ।
ਤੁਹਾਡਾ ਜਿਹੜਾ ਵਾ ਮਾਲੀ ਨੁਕਸਾਨ ਵੀ ਹੋ ਚੁੱਕਾ ਹੈ, ਤੁਹਾਡਾ ਜਾਨੀ ਨੁਕਸਾਨ ਤੋਂ ਬਚੇ ਹੋ ਤੁਸੀਂ?
ਜਾਨੀ ਨੁਕਸਾਨ ਤੇ ਚਲੋ ਮਹਾਰਾਜ ਦੀ ਕਿਰਪਾ ਹੀ ਰਹੀ ਆ, ਜਾਨੀ ਨੁਕਸਾਨ ਤੋਂ ਬਚਾਅ ਆ, ਪਰ ਆਪਣਾ ਜਿਹੜਾ ਮਾਲੀ ਨੁਕਸਾਨ ਆ ਉਹ I think ਇਦਾਂ ਦਾ ਹੋ ਗਿਆ ਵਾ ਵੀ ਆਪਣੇ ਕੋਲ 10 ਸਾਲ ਆ ਨਾ ਜਿਹੜਾ ਉਹ ਲੱਗ ਜਾਣੇ ਆ, 10 ਸਾਲ ਭਰਪਾਈ ਕਰਨ ਤੇ ਲੱਗ ਜਾਣੇ।
ਤਕਰੀਬਨ ਲੱਕ ਸਿੱਧਾ ਕਰਨ ਨੂੰ ਜਿਹੜਾ ਤੁਹਾਡਾ ਜਿਹੜਾ ਲੱਕ ਸਿੱਧਾ ਹੋਣਾ, ਉਹ ਤਕਰੀਬਨ 10 ਸਾਲ ਲੰਘ ਜਾਣੇ।
ਬਿਲਕੁਲ ਜੀ ਬਿਲਕੁਲ, ਬੜੇ ਆਰਾਮ ਨਾਲ 10 ਸਾਲ ਤਾਂ, ਮਤਲਬ ਕਿ ਜੇ ਸਾਨੂੰ ਕੋਈ ਪ੍ਰਸ਼ਾਸਨ ਮਦਦ ਨਾ ਕਰੇ ਜਾਂ ਕਿ ਮਾਨ ਸਰਕਾਰ ਜਾਂ ਹਨਾ ਸਰਕਾਰਾਂ ਜੇ ਆਪਣਾ ਜਿਹੜਾ ਆਪਣਾ ਮੁਆਵਜ਼ਾ ਉਹ ਨਾ ਮੁਹੱਈਆ ਕਰਵਾਉਣ ਤੇ ਫਿਰ 10 ਸਾਲ ਲੱਗ ਜਾਣੇ। ਹਾਲਾਂਕਿ ਜੇ ਕਿਤੇ ਆਪਣੀ ਸਰਕਾਰ ਕਿਤੇ ਨਾ ਕਿਤੇ ਕੋਈ ਮਦਦ ਕਰਦੀ ਆ, ਕੋਈ ਮੁਆਵਜ਼ਾ ਦਿੰਦੀ ਆ, ਤੇ ਫਿਰ ਹੋ ਸਕਦਾ ਹੈ ਕਿ ਆਪਣਾ ਪਹਿਲਾਂ ਲੱਕ ਸਿੱਧਾ ਹੋ ਜੇ।
ਠੀਕ ਆ। ਇਹਦੇ ਵਿੱਚ ਤੁਹਾਡੇ ਘਰ ਦਾ ਵੀ ਨੁਕਸਾਨ ਹੋਇਆ ਕਿ ਨਹੀਂ ਹੋਇਆ?
ਬਿਲਕੁਲ ਜੀ, ਤੁਸੀਂ ਆ ਵੇਖ ਹੀ ਸਕਦੇ ਜੇ ਤਰੇੜਾਂ ਆ ਗਈਆਂ ਵਾ ਘਰ ਦੇ, ਜਿੱਥੇ ਆਪਣੇ ਘਰ ਦੀ ਬੁਨਿਆਦ ਜਿਹੜੀ ਸੀ ਆਪਣੀ 10 ਸਾਲ ਸੀ, ਉੱਥੇ ਉਹ ਸਿਰਫ 4 ਸਾਲ ਰਹਿ ਗਈ। ਇੱਕ ਹਿਸਾਬ ਦਾ ਬੁਨਿਆਦ ਦਾ ਅੱਧੋ ਅੱਧੀ ਫਰਕ ਪੈ ਗਿਆ ਹੈ।
ਹਾਂ, ਬੁਨਿਆਦ ਦਾ ਬਹੁਤ ਜ਼ਿਆਦਾ ਫਰਕ ਪਿਆ। ਤੁਹਾਨੂੰ ਇਹ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਸੀ ਆਪਣੇ ਨਾਲ, ਚਲੋ ਪ੍ਰਸ਼ਾਸਨ ਹਾਲੇ ਤੱਕ ਨਹੀਂ ਖੜਾ, ਸੰਸਥਾ ਕੋਈ ਚਲੋ ਨਹੀਂ ਆਈ, ਕਿਤੇ ਨਾ ਕਿਤੇ ਚਲੋ ਸੰਸਥਾ ਨੇ ਵੀ ਆਪਣਾ ਹੁੰਗਾਰਾ ਭਰਿਆ, ਜਿਹੜੇ ਪਛੜੀ ਸ਼੍ਰੇਣੀ ਦੇ ਲੋਕ ਨੇ ਉੱਥੇ, ਤੇ ਉਹਨਾਂ ਨੂੰ ਵੀ ਜਾ ਕੇ ਜਿਹੜੇ ਆ ਪ੍ਰਸ਼ਾਸਨ ਨੇ ਵੀ ਮਿਲੇ ਨੇ, ਸਾਰਾ ਕੁਝ ਉਹਨਾਂ ਨੂੰ ਮੁਹੱਈਆ ਕਰਵਾਇਆ ਉੱਥੇ। ਤੇ ਕਿਤੇ ਨਾ ਕਿਤੇ ਲੱਗਦਾ ਤੁਹਾਨੂੰ ਕਿ ਕਿਸੇ ਹੋਰ ਨੇ ਆਪਣੀ ਬਾਂਹ ਨਹੀਂ ਫੜੀ, ਬਾਹਰੋਂ ਸਟੇਟ ਚੋਂ ਆਣ ਕੇ ਕਿਸੇ ਨੇ ਨਹੀਂ ਆਪਣੀ ਬਾਂਹ ਫੜੀ, ਪੰਜਾਬੀਆਂ ਨੇ ਹੀ ਪੰਜਾਬੀਆਂ ਦੀ ਬਾਂਹ ਫੜੀ ਇੱਥੇ, ਤੁਹਾਨੂੰ ਇਹ ਗੱਲ ਦਾ ਫਖਰ ਹੁੰਦਾ ਕੋਈ?
ਬਿਲਕੁਲ ਜੀ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਕਿ ਆਪਣੀ ਬਾਹਰ ਦੇ ਸਟੇਟਾਂ ਨੇ ਜਿਹੜੀ ਆ ਬਾਂਹ ਨਹੀਂ ਫੜੀ, ਹਾਲਾਂਕਿ ਪੰਜਾਬ ਨੇ ਹੀ ਫੜੀ, ਪੰਜਾਬ ਚੋਂ ਵੀ ਕਿਸਾਨ ਵੀਰਾਂ ਨੇ ਹੀ ਫੜੀ ਆ। ਜਿਹੜੇ ਆਪਣੇ ਮਾਲਵੇ ਵਾਲੀ ਸਾਈਡ ਦੇ ਵੀਰ ਨੇ, ਲਾਈਕ ਮੋਗਾ, ਸੰਗਰੂਰ ਹਨਾ, ਐਦਾਂ ਦੀਆਂ ਜਿਹੜੀਆਂ ਡਿਸਟ੍ਰਿਕਾਂ ਨੇ, ਉਧਰੋਂ ਬਹੁਤ ਟਰਾਲੀਆਂ ਆਈਆਂ, ਵੀਰਾਂ ਨੇ ਪਾਣੀ ਦੀ ਸੇਵਾ ਕੀਤੀ, ਵੀਰਾਂ ਨੇ ਜਿਹੜੀ ਮਤਲਬ ਜਿੱਦਾਂ ਛੋਟੀ ਮੋਟੀ ਗਰੋਸਰੀ ਦਿੱਤੀ ਆਪਾਂ ਨੂੰ, ਜਿਹੜਾ ਸਮਾਨ ਸੀ ਜਿੱਦਾਂ ਟੋਰਚ ਵਗੈਰਾ, ਮਤਲਬ ਕਿ ਹੋਰ ਬੜਾ ਜਿਹੜਾ ਜ਼ਰੂਰੀ ਸਮਾਨ ਸੀ ਮਤਲਬ ਹੜ੍ਹ ਪੀੜਤਾਂ ਲਈ, ਉਹਨਾਂ ਨੇ ਮਤਲਬ ਪਹੁੰਚਾਇਆ ਵਾ, ਬਿਲਕੁਲ ਜੀ ਬਿਲਕੁਲ।
ਹਾਂਜੀ, ਉਹ ਤੁਹਾਨੂੰ ਮੁਹੱਈਆ ਕਰਵਾਇਆ ਜੀ ਸਾਰੇ। ਤੇ ਹੁਣ ਤੱਕ ਜਿਹੜੀ ਆ ਕੋਈ ਰਾਸ਼ਨ ਪਾਣੀ ਦੀ ਤੁਹਾਨੂੰ ਕਮੀ ਪੇਸ਼ੀ ਆਈ ਹੈ ਜਿਹੜੀ ਹੁਣ ਤੱਕ ਇੱਥੇ?
ਰਾਸ਼ਨ ਪਾਣੀ ਤਾਂ ਜੀ ਤੇ ਮੈਂ ਤੁਹਾਨੂੰ ਦੱਸ ਹੀ ਰਿਹਾ ਵਾਂ ਕਿ ਕਿਸਾਨ ਵੀਰਾਂ ਦੇ ਜਿਹੜੇ ਹੈਗੇ ਆਪਣੇ ਨੌਜਵਾਨ, ਉਹ ਪਹੁੰਚਾ ਹੀ ਰਹੇ ਨੇ।
ਠੀਕ ਹੈ,
ਉਹ ਕਿਸ਼ਤੀਆਂ ਤੇ ਕੋਈ ਫੜਾ ਜਾਂਦਾ ਵਾ, ਕੋਈ ਕਈਆਂ ਦੇ ਟਰੈਕਟਰ ਤੇ ਫੜਾ ਜਾਂਦੇ ਆ।
ਠੀਕ ਹੈ,
ਰਾਸ਼ਨ ਪਾਣੀ ਤਾਂ ਜੀ ਚਲੋ ਫਿਲਹਾਲ ਤਾਂ ਨਹੀਂ ਆ, ਹੋ ਸਕਦਾ ਜੇ ਆ ਪਾਣੀ ਹੋਰ ਜ਼ਿਆਦਾ ਲੰਬੇ ਸਮੇਂ ਤੱਕ ਖੜਾ ਰਵੇ ਤਾਂ ਉਹਦੀ ਪਰੇਸ਼ਾਨੀ ਜ਼ਰੂਰ ਆ ਸਕਦੀ ਆ। ਫਿਲਹਾਲ ਤਾਂ ਕੋਈ ਪਰੇਸ਼ਾਨੀ ਨਹੀਂ ਆ ਜੀ।
ਠੀਕ ਹੈ ਜੀ। ਚਲੋ ਆਪਾਂ ਵੀ ਦਰਸ਼ਕੋ ਇਹ ਆ ਵੀ ਪ੍ਰਮਾਤਮਾ ਅਗਾੜੀ ਇਹੀ ਗੁਜ਼ਾਰਿਸ਼ ਕਰ ਸਕਦੇ ਆ ਕਿ ਪ੍ਰਮਾਤਮਾ ਚਲੋ ਇਹਨਾਂ ਕਿਸਾਨਾਂ ਦੀ ਜਿਹੜੀ ਬੇਨਤੀ ਆ, ਇਹਨਾਂ ਕਿਸਾਨਾਂ ਦੀ ਜਿਹੜੀ ਰਿਕੁਐਸਟ ਹੈ, ਉਹ ਜ਼ਰੂਰ ਸੁਣੇ, ਕਿਉਂਕਿ ਇੱਥੇ ਹੜ੍ਹਾਂ ਦੇ ਨਾਲ ਤਕਰੀਬਨ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਅਜਨਾਲੇ ਵਾਲੀ ਸਾਈਡ ਤੇ। ਇੱਧਰ ਜਿਹੜੀਆਂ ਸਾਰੀਆਂ ਤਕਰੀਬਨ ਜ਼ਮੀਨਾਂ ਜਿਹੜੀਆਂ ਨੇ ਕਿਸਾਨ ਭਰਾਵਾਂ ਦੀਆਂ, ਉਹ ਡੁੱਬ ਚੁੱਕੀਆਂ ਨੇ, ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੀਆਂ ਨੇ। ਜਿਹੜੇ ਮਾਲ ਡੰਗਰ ਨੂੰ ਪੱਠੇ ਪਾਉਣੇ ਸੀ, ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਤਕਰੀਬਨ ਤਕਰੀਬਨ ਸਾਰੇ ਹੀ ਡੁੱਬ ਚੁੱਕੇ ਨੇ।
ਤੇ ਇੱਥੇ ਨੁਕਸਾਨ ਇੰਨਾ ਕੁ ਜ਼ਿਆਦਾ ਹੋ ਚੁੱਕਾ ਹੈ ਕਿ ਇਹਨਾਂ ਦਾ ਜਿਹੜਾ ਲੱਕ ਸਿੱਧਿਆਂ ਹੋਣ ਤੇ ਘੱਟੋ ਘੱਟ ਜਿਹੜਾ ਸੀ 2-2.5 ਸਾਲ ਦਾ ਸਮਾਂ ਜਿਹੜਾ ਇਸ ਤੋਂ ਵੱਧ ਲੱਗ ਸਕਦਾ, ਘੱਟ ਨਹੀਂ ਲੱਗ ਸਕਦਾ, ਜਿੰਨਾ ਇੱਥੇ ਨੁਕਸਾਨ ਹੋ ਚੁੱਕਾ ਹੈ। ਸੋ ਇਹ ਅਰਦਾਸ ਕਰਦੇ ਹਾਂ ਆਪਾਂ ਪਰਮਾਤਮਾ ਅੱਗੇ ਕਿ ਜਿਹੜਾ ਇੰਨਾ ਜਿਹੜਾ ਨੁਕਸਾਨ ਹੋਇਆ, ਇੰਨਾ ਮੌਸਮ ਦੀ ਮਾਰ ਪਈ ਹੈ, ਉੱਤੇ ਥੋੜ੍ਹਾ ਜਿਹਾ ਕੰਟਰੋਲ ਕਰੇ। ਅਰਦਾਸਾਂ ਵੀ ਬਹੁਤ ਸਾਰੇ ਕਰ ਰਹੇ ਨੇ। ਬਾਕੀ ਧੰਨਵਾਦ ਜਿਹੜਾ ਆਪਾਂ ਮਾਲਵੇ ਏਰੀਏ ਦਾ ਬਹੁਤ ਜ਼ਿਆਦਾ ਕਰਨਾ ਚਾਹੀਦਾ ਆਪਾਂ ਨੂੰ, ਕਿਉਂਕਿ ਉੱਥੋਂ ਸੰਗਤ ਜਿਹੜੀ ਆਈ ਹੈ ਚੱਲ ਕੇ, ਤੇ ਉਹਨਾਂ ਨੇ ਬਹੁਤ ਹੀ ਜ਼ਿਆਦਾ ਜਿਹੜਾ ਆਪਾਂ ਨੂੰ ਇੱਥੇ ਜਿਹੜੇ ਪੀੜਤ ਪਰਿਵਾਰ ਨੇ ਹੜ੍ਹਾਂ ਦੀ ਮਾਰ ਦੇ ਹੇਠ ਆਏ ਹੋਏ, ਉਹਨਾਂ ਨੂੰ ਬਹੁਤ ਜ਼ਿਆਦਾ ਇਹਨਾਂ ਨੇ ਰਾਸ਼ਨ ਮੁਹੱਈਆ ਕਰਵਾਇਆ। ਜਿਨ੍ਹਾਂ ਨੇ ਮਾਲ ਡੰਗਰ ਰੱਖਿਆ, ਉਹਨਾਂ ਨੂੰ ਮਾਲ ਡੰਗਰ ਦਾ ਜਿਹੜਾ ਚਾਰਾ ਸੀ ਉਹ ਮੁਹੱਈਆ ਕਰਵਾਇਆ। ਸੋ ਦੁਆਬੇ ਏਰੀਏ ਤੋਂ ਵੀ ਬੜੀਆਂ ਮੈਂ ਦੇਖ ਰਿਹਾ ਸੀ ਸਵੇਰ ਤੋਂ ਟਰਾਲੀਆਂ ਆ ਰਹੀਆਂ ਸੀ। ਤੇ ਜਿਹੜਾ ਮਾਝਾ ਏਰੀਆ, ਮਾਝਾ ਏਰੀਆ ਜਿਹੜਾ ਤਰਨਤਾਰਨ ਸਾਹਿਬ ਤੋਂ ਇੱਧਰ ਨੂੰ ਆਉਂਦੇ ਆਪਾਂ, ਉੱਧਰੋਂ ਵੀ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਸੀ ਮਾਲਵੇ ਵਾਲੀ ਸਾਈਡ ਤੋਂ, ਬਠਿੰਡੇ ਵਾਲੀ ਸਾਈਡ ਤੋਂ ਬਹੁਤ ਆ ਰਹੀਆਂ ਸੀ।
ਸੋ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਫੇਰ ਜਲਦੀ ਮਿਲਾਂਗੇ। ਧੰਨਵਾਦ।